ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕਿੱਥੋਂ ਆਉਂਦੇ ਹੋ ਔਰ ਕਿੰਨੇ ਸਮੇਂ ਤੋਂ ਇਹ ਸੇਵਾ ਚੱਲ ਰਹੀ ਹੈ?
ਬਾਬਾ ਜੀ, ਅਸੀਂ ਲੋਕਲ ਹੀ ਆ ਇੱਥੋਂ।
ਜੀ, 4-5 ਮਹੀਨੇ ਹੋ ਗਏ ਉਹਨੂੰ, 4-5 ਮਹੀਨੇ ਹੋ ਗਏ, ਹਰ ਐਤਵਾਰ ਸਾਰੇ ਵੀਰ ਭਰਾ ਸੇਵਾ ਇਕੱਠੀ ਕਰਕੇ ਲੰਗਰ ਲਾਈ।
ਆਉਂਦੇ ਆ। ਮਹਾਰਾਜ ਕਿਰਪਾ ਕੀਤੀ ਤੇ ਜਿਹੜੇ ਗੁਰੂ ਘਰ ਆਉਂਦੇ ਆ ਜੀ, ਬਸ ਉਸੇ ਅਕਾਲ ਕਿਰਪਾ ਦੇ ਹਾਜ਼ਰੀ ਭਰਨ ਆਉਂਦੇ ਆ ਜੀ।
ਹਾਂਜੀ, ਕਿੰਨਾ ਕੁ ਸਮਾਂ ਹੋ ਗਿਆ, ਕਿੰਨੇ ਕੁ ਸਾਲਾਂ ਤੋਂ ਭਰਦੇ ਹੋ ਜਾਂ ਹੁਣੇ ਸ਼ੁਰੂ?
ਨਹੀਂ, ਸਾਲ ਤਾਂ ਕਾਫੀ ਹੋ ਗਿਆ ਜੀ, ਬੜੇ ਸਾਲਾਂ ਤੋਂ ਆ ਰਹੇ ਆ ਜੀ।
ਜਿਹੜਾ ਲੰਗਰ ਦਾ ਸ਼ੁਰੂ ਹੋਇਆ ਉਹ 6 ਮਹੀਨੇ ਹੋ ਗਏ ਸਾਨੂੰ ਲਗਾਤਾਰ ਹਰ ਐਤਵਾਰ।
ਉਹ ਤਾਂ ਹਰ ਐਤਵਾਰ, ਹਰ ਐਤਵਾਰ ਹਾਜ਼ਰੀ ਭਰਦੇ ਆਉਂਦੇ, ਉਹਦੇ ਉਹ ਬੜਾ ਦਹਾਕੇ ਹੀ ਹੋ ਗਏ ਆ।
ਜਿਹੜਾ ਬਾਹਰ
ਜੋ ਕੁਝ ਮੰਗਿਆ ਮਿਲਿਆ ਇਸ ਦਾ ਆਪਾਂ ਸਾਰਾ ਕੁਝ ਹੈਗਾ ਜੀ, ਜੋ ਦਿਲੋਂ ਜਿੱਤੇ ਜਿਹਨੂੰ ਮੰਨ ਲਓ ਸਭ ਕੁਝ ਮਿਲਦਾ ਮਿਲਿਆ ਜੀ।
ਮਤਲਬ ਗੁਰਬਾਣੀ ਦੇ ਵਿੱਚ ਸਭ ਕੁਝ ਆ,
ਅਸੀਂ ਤੇ ਸ਼ੁਰੂ ਤੋਂ ਆਉਂਦੇ ਆ, ਲੰਗਰ ਦੀ ਪ੍ਰਥਾ ਤੇ ਹੁਣ ਸ਼ੁਰੂ ਕੀਤੀ 6 ਮਹੀਨੇ ਹੋਏ, ਬਾਕੀ ਸ਼ੁਰੂ ਤੋਂ ਆ ਰਹੇ ਆ। ਸਾਨੂੰ ਬਹੁਤ ਕੁਝ ਦਿੱਤਾ ਇਸ ਬਾਬਾ ਦੀਪ ਸਿੰਘ ਨੇ, ਅਸੀਂ ਸ਼ਬਦ ਜਾਂ ਬਿਆਨ ਨਹੀਂ ਕਰ ਸਕਦੇ।
ਤੁਹਾਡਾ ਕੋਈ ਵੀ ਕੰਮ ਹੈ ਨਾ, ਤੁਹਾਡਾ ਕੋਈ ਵੀ ਕੰਮ ਅੜਿਆ ਨਾ, ਪੰਜ Chaupehra sahib ਸੁੱਖ ਲਓ, ਤੁਹਾਡਾ ਚੌਥੇ ਤੇ ਤੀਜੇ ਤੇ ਕੰਮ ਹੋ ਜਾਊਗਾ, ਪੰਜਵੇਂ ਦੀ ਤੁਹਾਨੂੰ ਲੋੜ ਹੀ ਨਹੀਂ ਪੈਣੀ।
ਬਿਆਨ ਨਹੀਂ ਕਰ ਸਕਦੇ।
ਇੰਨੀ ਮਹਾਰਾਜ ਦੀ ਕਿਰਪਾ ਆ ਬਾਬਾ ਦੀਪ ਸਿੰਘ।
ਤੁਹਾਡੀ ਜ਼ਿੰਦਗੀ 'ਚ ਕੋਈ ਬਦਲਾਅ ਸੰਗਤਾਂ ਨੂੰ ਦੱਸੋ।
ਹਾਂਜੀ, ਸਾਰਾ ਕੁਝ ਹੀ ਮਹਾਰਾਜ ਨੇ ਬੜੇ ਸੌਖੇ ਕੀਤਾ ਆ, ਬੜੀ ਕਿਰਪਾ। ਹਾਂਜੀ,
ਬਹੁਤ ਵਧੀਆ ਗੱਲ।
ਤੁਰੇ ਫਿਰਦੇ ਸਭ ਤੋਂ ਵੱਡੀ ਗੱਲ ਆ ਭਾਜੀ, ਇਸ ਤੋਂ ਵੱਧ ਕੀ ਚਾਹੀਦਾ? ਤੰਦਰੁਸਤ ਹੈਗੇ ਆ ਭਾਜੀ, ਮਹਾਰਾਜ ਦੀ ਕਿਰਪਾ ਵਾ ਤੇ ਤੁਰੇ ਫਿਰਦੇ ਆ ਸਾਰੀ ਭਾਜੀ, ਉਹ ਬਾਬਾ ਦੀਪ ਸਿੰਘ ਦੀ ਕਿਰਪਾ।
ਮਤਲਬ ਆਪਾਂ ਨੂੰ ਲੱਖਾਂ ਕਰੋੜਾਂ ਦਾ ਸਰੀਰ ਦਿੱਤਾ, ਆਰਗਨ ਦਿੱਤੇ, ਜਿਹਦਾ ਕੋਈ ਕੀਮਤ ਨਹੀਂ ਹੈਗੀ, ਹੈ ਨਾ?
ਸਭ ਤੋਂ ਵੱਡਾ ਭਾਜੀ, ਸਭ ਤੋਂ ਵੱਡਾ ਕੋਈ ਕੀਮਤ ਨਹੀਂ ਹੈਗੀ ਭਾਜੀ, ਤੰਦਰੁਸਤੀ ਦੀ ਕੋਈ ਕੀਮਤ ਨਹੀਂ ਹੈਗੀ। ਹੋਰ ਭਾਜੀ ਕੀ ਚਾਹੀਦਾ ਜ਼ਿੰਦਗੀ ਭਾਜੀ?
ਸ਼ੁਕਰਾਨਾ ਕਰਨਾ ਵੀ ਬਹੁਤ ਵੱਡੀ ਇੱਕ ਦਾਤ ਆ, ਹਨਾ?
ਇਹ ਭਾਜੀ ਅਸੀਂ ਕਹਿ ਸਕਦੇ ਹਾਂ ਕਿ ਆਪਾਂ ਸੇਵਾ ਕਰ ਰਹੇ ਹਾਂ, ਇਹ ਥੋੜਾ ਜਿਹਾ ਆਪਾਂ ਉਹੀ ਕਰਾਉਣ ਵਾਲਾ ਮਹਾਰਾਜ ਹੀ ਕਰਾਉਣ ਵਾਲਾ ਵਾ।
ਕਰਾਉਣ ਵਾਲਾ ਉਹ।
ਇਹ ਇੱਕ ਸ਼ੁਕਰਾਨਾ ਵੀ ਹੋ ਜਾਂਦਾ ਭਾਜੀ, ਜਿਹੜੀ ਸੇਵਾ ਵਾ ਇੱਕ ਹਿਸਾਬ ਦਾ ਸ਼ੁਕਰਾਨਾ ਹੀ ਹੋ ਜਾਂਦਾ ਮਹਾਰਾਜ ਦਾ।
ਸ਼ੁਕਰਾਨਾ ਵੀ ਨਹੀਂ ਬਾਬਾ ਜੀ, ਬਿਆਨ ਨਹੀਂ ਹੈਗਾ ਸ਼ੁਕਰਾਨਾ ਕਰਦੀ ਆ। ਮੇਨ ਗੱਲ ਆ ਵੀ ਅਸੀਂ ਆਹ ਧਰਤੀ ਤੇ ਸਾਨੂੰ ਜਨਮ ਦਿੱਤਾ, ਲੋਕਲ ਅਸੀਂ ਹੈਗੇ ਆ ਅੰਮ੍ਰਿਤਸਰ ਦੀ ਧਰਤੀ ਤੇ, ਅਸੀਂ ਦੇਣਾ ਹੀ ਨਹੀਂ ਦੇ ਸਕਦੇ ਮਹਾਰਾਜ। ਸਾਨੂੰ ਇੱਥੋਂ ਤੱਕ ਮਹਾਰਾਜ ਲੈ ਆ ਵੀ ਅਸੀਂ ਕੁਝ ਵੀ ਮਾੜੇ ਚੰਗੇ ਉੱਪਰ ਨੀਚੇ ਬਹੁਤ ਵਧੀਆ ਮਹਾਰਾਜ ਮੇਰਾ ਰਜਾ ਚ ਹੈਗੇ ਆ ਰੱਬ ਦੀ। ਅਸੀਂ ਗਾਂਹ ਵੀ ਇਹ ਮੰਨਦੇ ਵੀ ਮਹਾਰਾਜ ਦੇ ਭੈ 'ਚ ਰਹੀਏ ਤੇ ਮਹਾਰਾਜ ਆਪਣੀ ਸੇਵਾ ਕਰਾਉਂਦੇ ਰਹੀਏ ਤੇ ਦਰਸ਼ਨ ਦਿਦਾਰੇ ਸੰਗਤਾਂ ਦੇ ਕਰਦੇ ਰਹੀਏ।
ਕੀ ਕਹਿਣਾ ਚਾਹੋਗੇ ਸੰਗਤਾਂ ਜਿਹੜੀਆਂ ਜੁੜੀਆਂ ਹੋਈਆਂ ਵਾ ਤੇ ਘਰਾਂ 'ਚ ਸੁਣ ਰਹੀਆਂ ਹੋਣਗੀਆਂ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਕੁਛ ਨਹੀਂ, ਜਿਨ੍ਹਾਂ ਦੀ ਵੀ ਕੋਈ ਮਨਾਂ ਦੀ ਇੱਛਾ ਹੈਗੀ ਆ, ਇਹਦੇ Chaupehra sahib ਕੱਟੋ, ਸਭ ਦੀ ਪੂਰੀ ਹੋਏਗੀ। ਇਹ ਸਾਡੇ ਆਪ ਦੇ ਦਿਲ ਦੀ ਆਵਾਜ਼ ਆ, ਸਾਡੀ ਆਪ ਦੀਆਂ ਪੂਰੀਆਂ ਹੋਈਆਂ।
ਕਈ ਗੁੰਮਰਾਹ ਹੋ ਜਾਂਦੇ ਜਾਂ ਕਈ ਕਹਿੰਦੇ ਨੇ ਭਟਕ ਜਾਂਦੇ ਆ, ਕੀ ਕਹਿਣਾ ਚਾਹੋਗੇ?
ਸੱਚੇ ਦਿਲ ਤੋਂ ਆਓ, ਇੱਕ ਵਾਰੀ ਪੰਜ ਚੁਪਹਿਰੇ ਸੁੱਖੋ, ਉਹਨਾਂ ਨੂੰ ਆਪੇ ਬਾਬਾ ਜੀ ਰਾਹ ਦਿਖਾਉਣਗੇ, ਆਪੇ ਮਹਾਰਾਜ ਨਾਲ ਜੁੜਨਗੇ।
ਅਸੀਂ ਕਸ਼ਮੀਰ ਤੋਂ ਆਏ ਆ। ਹੈਂ, ਬੋਲ ਮੂਲ ਮੰਤਰ ਦਾ ਪਾਠ ਪੜ੍ਹ ਦੋ। ਚਲੋ ਪਾਠ ਪੜ੍ਹ ਦੋ, ਪਾਠ ਪੜ੍ਹ ਦੋ, ਪਾਠ ਪੜ੍ਹ ਦੋ, ਪੜ੍ਹ ਦੋ।
ਤੇ ਪਾਠ ਕਰ।
ਏਕ ਓੰਕਾਰ ਸਤ
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ
ਕਰਤਾ ਬੰਗੁਰ ਪ੍ਰਸਾਦ ਜਪ।
ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਬਹੁਤ ਅੱਛਾ, ਬਹੁਤ
ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੰਨਾ ਸਮਾਂ ਹੋ ਗਿਆ ਜੁੜਿਆ, ਕਦੋਂ ਤੋਂ ਗੁਰੂ ਘਰ ਹਾਜ਼ਰੀਆਂ ਭਰ ਰਹੇ?
ਹਾਂਜੀ, ਅਸੀਂ ਬਹੁਤ ਟਾਈਮ ਤੋਂ ਗੁਰੂ ਘਰ ਦੀਆਂ ਹਾਜ਼ਰੀਆਂ ਭਰਦੇ ਪਏ ਹਾਂ। ਗੁਰੂ ਘਰ ਬਹੁਤ ਕੁਛ ਦਿੱਤਾ ਸਾਨੂੰ ਬਾਬੇ ਦੀਪ ਸਿੰਘ ਨੇ, ਬਹੁਤ ਕੁਛ ਦਿੱਤਾ। ਸੰਗਤ ਇੰਨੀ ਨਾ ਕਿ ਅਸੀਂ ਕੁਛ ਬਿਆਨ ਨਹੀਂ ਕਰ ਸਕਦੇ।
ਅੱਛਾ।
ਮਹਾਰਾਜ ਦੀ ਮਿਹਰ ਆ, ਬੱਚੇ ਦਾ ਤਿੰਨ ਵਾਰੀ ਬਚਾਅ ਹੋਇਆ। ਚਲੋ ਮਹਾਰਾਜ,
ਅੱਛਾ, ਕੀ ਹੋ ਗਿਆ ਸੀ ਬੱਚੇ ਨੂੰ?
ਐਕਸੀਡੈਂਟ ਹੋਇਆ ਸੀ, ਚਲੋ ਬਚਾਅ ਹੋ ਗਿਆ। ਚਲੋ ਮਹਾਰਾਜ ਹੱਥ ਰੱਖ ਕੇ ਬਚਾਇਆ ਬਾਬੇ ਨੇ।
ਠੀਕ ਹੈ ਜੀ।
ਚਲੋ।
ਚੁਪਹਿਰੇ ਤੇ ਪਹੁੰਚਦੇ ਸੀ ਤੁਸੀਂ?
ਹਾਂਜੀ, ਉਹਦੀ ਕਿਰਪਾ ਨਾਲ ਹੀ ਆ। ਚਲੋ ਹਾਂ।
ਬਾਬਾ ਜੀ, ਮੈਨੂੰ ਮਹੀਨਾ ਡੇਢ ਹੋ ਗਿਆ ਇੱਥੇ ਆਉਂਦਿਆਂ ਨੂੰ ਜੀ, ਇੱਕ ਮਹੀਨਾ ਹੋ ਗਿਆ ਇੱਥੇ ਆਉਂਦਿਆਂ ਨੂੰ। ਹਾਂਜੀ।
ਕੋਈ ਮਨ ਚ ਖੁਆਇਸ਼ ਸੀਗੀ, ਜਿੱਦਾਂ ਕਹਿੰਦੇ ਗੁਰਦੁਆਰਾ ਜਿਹੜਾ ਵਾ ਉਹ ਚਮਤਕਾਰੀ ਗੁਰਦੁਆਰਾ, ਜੋ ਮੰਗੇ ਮਿਲਦਾ, ਕੋਈ ਖੁਆਇਸ਼ ਲੈ ਕੇ ਪਹੁੰਚਦੇ ਜਾਂ ਇਦਾਂ ਹੀ ਸੇਵਾ ਕਰਨ ਲਈ ਪਹੁੰਚਦੇ?
ਬਾਬਾ ਜੀ, ਮੈਂ ਕਬੱਡੀ ਖੇਡਦਾ ਜੀ, ਆਪਾਂ ਉਹਦੇ ਵਿੱਚ ਚੋਪਹਿਰਾ ਸਾਹਿਬ ਕੱਢੀ ਦਾ ਇੱਥੇ ਜੀ, ਮੈਂ ਕਬੱਡੀ ਖੇਡਦਾ ਤਾਂ ਕਰਕੇ ਜੀ। ਹਾਂਜੀ।
ਤੇ ਕੀ ਸੋਚਿਆ, ਕੀ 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 ਮੰਗ ਰੱਖਦੇ ਹੋ ਬਾਬਾ ਜੀ ਤੋਂ?
ਬਾਬਾ ਜੀ, ਮੰਗ ਇਹ ਰੱਖਦੇ ਕਿ ਬਾਬਾ ਵੀ ਤੰਦਰੁਸਤੀ ਬਖਸ਼ੇ ਆਪਾਂ ਨੂੰ ਜੀ, ਕਬੱਡੀ ਵਿੱਚ ਵਾਧਾ ਕਰੇ, ਇਹ ਸੋ ਆਪਾਂ ਮੰਗ ਆਪਣੀ ਜੀ।
ਕਬੱਡੀ ਵਾਲਿਆਂ ਦੇ ਅੱਜ ਕੱਲ੍ਹ ਇੱਕ ਬੜਾ ਵਿਵਾਦ ਚੱਲ ਰਿਹਾ ਜਿਹੜਾ ਕਹਿੰਦੇ ਡੋਪ ਦਾ, ਕਿੰਨਾ ਕੁ ਸਹੀ ਆ, ਕਿੰਨਾ ਕੁ ਗਲਤ ਆ?
ਬਾਬਾ ਜੀ, ਇਹ ਸਾਰਾ ਕੁਝ ਗਲਤ ਬਾਈ, ਇਹ ਆਪਣੇ ਹਿਸਾਬ ਨਾਲ ਕੋਈ ਕਬੱਡੀ ਗਲਤ ਨਹੀਂ ਹੈਗੀ। ਇਹ ਸਾਰਾ ਕੁਝ ਲੋਕਾਂ ਨੇ ਬਸ ਬਦਨਾਮ ਕੀਤਾ ਕਿ ਲੋਕੀ ਖਾ ਕੇ ਇਹਦਾ ਖਾ ਕੇ ਇਹਨੂੰ ਬਦਨਾਮ ਕਰਦੇ ਆ ਜੀ, ਇਦਾਂ ਬਾਈ।
ਉਹ ਬਹੁਤ ਗਰੀਬਾਂ ਦੇ ਚੁੱਲ੍ਹੇ ਚੱਲਦੇ ਕਬੱਡੀ ਸਿਰ ਤੋਂ, ਹਨਾ? ਪਰ ਜਿਸ ਤਰੀਕੇ ਨਾਲ ਕਬੱਡੀ ਨੂੰ ਕਈ ਵਾਰ ਵਿਵਾਦ 'ਚ ਲੱਗ ਗਿਆ, ਕਈ ਵਾਰ ਆਪਾਂ ਕਹਿ ਸਕਦੇ ਨਜ਼ਰ ਲੱਗ ਗਈ ਆ, ਕਈ ਵੱਡੇ ਪਲੇਅਰਾਂ ਤੇ ਉਂਗਲ ਚੁੱਕੀ ਗਈ ਆ, ਕਈ ਕਈ ਮੌਤਾਂ ਵੀ ਹੋਈਆਂ ਵਾ ਉਹਨਾਂ ਤੇ। ਇਹ ਬਾਰ-ਬਾਰ ਇਹ ਕਿਹਾ ਜਾ ਰਿਹਾ ਵੀ ਕਿਤੇ ਨਾ ਕਿਤੇ ਕਬੱਡੀ ਦੇ ਵਿੱਚ ਕੁਝ ਐਵੇਂ ਦੇ ਲੋਕ ਵੀ ਹੈਗੇ ਜਿਹੜੇ ਗਲਤ ਆ, ਕਿਵੇਂ ਦੇਖਦੇ ਹੋ?
ਬਾਬਾ ਜੀ, ਕਬੱਡੀ ਗਲਤ ਨਹੀਂ, ਇਹ ਜਦੋਂ ਮੌਤ ਹੋਣੀ ਆ ਹੀ ਜਾਣੀ ਹੈ ਜੀ, ਜਦੋਂ ਆਏ ਜੋ ਨਾ ਕਬੱਡੀ ਦਾ ਲੱਗ ਜਾਂਦਾ ਬਾਈ। ਇਹ ਕਬੱਡੀ ਕੁਛ ਵੀ ਇਦਾਂ ਦਾ ਹੈ ਨਹੀਂਗਾ ਬਾਈ, ਇਹ ਬੰਦੇ ਦੇ ਆਪਣੇ ਆਪ ਤੇ ਸਾਰਾ ਕੁਝ ਹੁੰਦਾ ਬਾਈ। ਹਾਂਜੀ।
ਤੇ ਜਿਵੇਂ Chaupehra sahib ਤੇ ਸੰਗਤ ਆਉਣ ਲੱਗੀ ਤੇ ਬੱਚਿਆਂ ਨੂੰ ਵੇਖਿਆ ਗਿਆ ਤੇ ਫਿਰ ਸੋਚਿਆ ਗਿਆ ਕਿ ਸੰਗਤ ਤੇ ਬਹੁਤ ਲੰਗਰ ਲਾਂਦੀ ਹੈ, ਤੇ ਇੱਕ ਹੈ ਇਹ ਨਾਮਦਾਨ ਦਾ ਲੰਗਰ ਹੈ ਕਿ ਸੰਗਤ ਦੇ ਵਿੱਚ ਕੀ ਨਾਮ ਦੀ ਵੰਡ ਹੋ ਸਕੇ। ਇਹ ਉਪਰਾਲਾ ਕੀਤਾ ਗਿਆ, ਜਿਵੇਂ ਕੋਈ ਛੋਟਾ ਬੱਚਾ ਹੈ, ਉਹਨਾਂ ਕੋਲੋਂ 10 ਪਾਤਸ਼ਾਹੀਆਂ ਦੇ ਨਾਮ, 4 ਸਾਹਿਬਜ਼ਾਦਿਆਂ ਦੇ ਨਾਮ, 5 ਪਿਆਰਿਆਂ ਦੇ ਨਾਮ ਆਦਿਕ, ਜਪਜੀ ਸਾਹਿਬ, ਚੌਪਈ ਸਾਹਿਬ ਅਤੇ ਉਹ ਬੱਚਿਆਂ ਨੂੰ ਗਿਫਟ ਦਿੱਤੇ ਜਾਂਦੇ ਹਨ ਕਿ ਅੱਗੋਂ ਬੱਚੇ ਐਪਰੀਸ਼ੀਏਟ ਹੋਣ, ਇਹ ਬੱਚਿਆਂ ਦਾ ਹੌਸਲਾ ਵਧੇ। ਜਿਵੇਂ ਕਿ ਬੱਚੇ ਕੋਲੋਂ ਨਹੀਂ ਵੀ ਕੁਛ ਸੁਣਾਇਆ ਜਾਂਦਾ, ਉਹਨੂੰ ਵੀ ਇਨਾਮ ਦਿੱਤੇ ਜਾਂਦੇ ਹੌਸਲਾ ਅਫਜ਼ਾਈ ਲਈ। ਅੱਗੇ ਬੱਚੇ ਨੂੰ ਕਿਹਾ ਜਾਂਦਾ ਕਿ ਉਹ ਅੱਗੇ ਤੋਂ ਕੁਛ ਨਾ ਕੁਛ ਬਾਣੀ ਕੰਠ ਕਰਕੇ ਆਵੇ। ਜਿਵੇਂ ਹੁਣ ਮੇਰੇ ਕੋਈ ਵੱਡੇ ਵੀਰ ਭਰਾ ਨੇ, ਉਹਨਾਂ ਲਈ ਵੀ ਹੈ, ਜਿਵੇਂ ਜਾਪ ਸਾਹਿਬ, ਸੁਖਮਨੀ ਸਾਹਿਬ, ਬ੍ਰਹਮ ਕਵਚ, ਇਹ ਬਾਣੀਆਂ ਉਹਨਾਂ ਕੋਲੋਂ ਸੁਣੀਆਂ ਜਾਂਦੀਆਂ। ਇਸ ਦੇ ਨਾਲ ਹੁੰਦਾ ਹੈ ਕਿ ਬੱਚਿਆਂ ਨੂੰ ਇੱਕ ਉਤਸ਼ਾਹ ਪੈਦਾ ਹੁੰਦਾ ਹੈ ਕਿ ਸਾਨੂੰ ਇਸ ਬੰਨੇ ਅਸੀਂ ਗਏ ਆ, ਇੱਥੋਂ ਸਾਨੂੰ ਕੁਛ ਮਿਲਿਆ। ਇੱਕ ਤੇ ਉਹ ਚੰਗੇ ਬੰਨੇ ਜਾਊਗੇ, ਇੱਕ ਉਹ ਸਿੱਖੀ ਨਾਲ ਜੁੜੂਗੇ, ਦੂਸਰੇ ਗੱਲ ਗਲਤ ਰਾਹ ਤੇ ਨਹੀਂ ਪਊਗੇ, ਨਸ਼ਿਆਂ ਵੱਲ ਨਹੀਂ ਜਾਊਗੇ ਤੇ ਆਪਣੀ ਪੀੜ੍ਹੀ ਨੂੰ ਸਾਂਭ ਸਕਣਗੇ। ਕਿਉਂਕਿ ਇੱਕ ਹੋਰ ਗੱਲ ਹੈ, ਜੇ ਅਸੀਂ ਲੰਗਰ ਲਾਉਂਦੇ ਆ ਅਲੱਗ-ਅਲੱਗ ਜਗ੍ਹਾ ਭੁੱਖਿਆਂ ਢਿੱਡ ਭਰਦੇ ਆ, ਇਹ ਇੱਕ ਜਿਹੜਾ ਨਾਮ ਹੈ, ਨਾਮ ਨੇ ਵੀ ਬੜਿਆ ਢਿੱਡ ਭਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ।
ਕੌਣ ਆ
ਆਜ ਮੰਗਦੇ ਆ।
ਮੰਗਣ ਵਾਲੇ?
ਹਾਂਜੀ।
ਅੱਛਾ ਜੀ।
ਉਹ ਪਰਲੀ ਸਾਈਡ ਤੇ ਬੈਠੇ ਆ।
ਅੱਛਾ ਜੀ, ਕੀ ਕਹਿੰਦੇ ਆ, ਕੀ ਕਹਿੰਦੇ?
ਹਾਂਜੀ।
ਜ਼ਬਰਦਸਤੀ ਮੰਗਦੇ?
ਆਹ ਮਗਰ ਦਸਤੀ ਕਰਦੇ ਆ, ਨਾ ਨਾਲੇ ਨਾ ਰਾਸ਼ਨ ਫੜਦੇ ਆ, ਰਾਸ਼ਨ ਫੜ ਕੇ ਤੇ ਦੁਕਾਨਾਂ ਤੇ ਵੇਚਦੇ ਆ।
ਅੱਛਾ ਜੀ।
ਹਾਂਜੀ।
ਇਹ ਬੇਨਤੀ ਤੁਹਾਡੇ ਅੱਗੇ ਬਸ।
ਇਹਨਾਂ ਨੂੰ ਪ੍ਰਸ਼ਾਸਨ ਮੈਂ ਰੋਕਦਾ ਨਹੀਂ ਆ ਵੀ ਕੋਈ ਇਹਨਾਂ ਨੂੰ ਇੱਥੇ ਨਾ ਮੰਗੋ?
ਨਾ ਕੋਈ ਰੋਕਦਾ।
ਨਾ ਵੀ ਇਹਨਾਂ ਨੂੰ ਇੱਥੇ ਮੰਗਣਾ ਨਹੀਂ ਚਾਹੀਦਾ।
ਚਾਹੀਦਾ ਨਾ, ਸੰਗਤ ਨੂੰ ਤੰਗ ਕਰਦੇ ਆ। ਹਾਂਜੀ, ਇਹ ਬੇਨਤੀ ਤੁਹਾਡੇ ਅੱਗੇ। ਚਾਰ ਜਨਾਨੀਆਂ ਆ ਗਿਆ, ਉਹ ਖੜ ਕੇ ਰਾਸ਼ਨ ਅੱਗੇ ਵੇਚ ਦਿੰਦੀ ਆ। ਜਿਨ੍ਹਾਂ ਨੂੰ ਵੇਚਦੇ ਉਹ ਅਗਲੇ ਬੰਨੇ ਲੱਗੇ ਆ। ਹਾਂਜੀ, ਉਹਨਾਂ ਵੇਚਦੇ, ਇਹ ਬੇਨਤੀ ਤੁਹਾਡੇ ਅੱਗੇ।
ਠੀਕ ਹੈ ਜੀ, ਕੋਈ ਨਾ, ਤੁਹਾਡੀ ਜਿਹੜੀ ਗੱਲਬਾਤ ਅਸੀਂ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ, ਤੁਹਾਡੀ ਆਵਾਜ਼ ਅਸੀਂ ਕੋਸ਼ਿਸ਼ ਕਰਾਂਗੇ ਵੀ ਇਹ ਜਿਹੜੀ ਆਵਾਜ਼ ਆ ਉਹ ਸਰਕਾਰ ਤੱਕ ਪਹੁੰਚੇ ਤੇ ਜਿਹੜੇ ਗੁਰੂ ਘਰ ਸੰਗਤ ਆ ਰਹੀ ਉਹਨਾਂ ਨੂੰ ਪਰੇਸ਼ਾਨ ਨਾ ਕੀਤਾ ਜਾਵੇ।
ਹਾਂਜੀ, ਤੰਗ ਕਰਦੇ ਉਹਨਾਂ ਨੂੰ।
ਠੀਕ ਹੈ ਜੀ, ਸ਼ੁਕਰੀਆ। ਪਹੁੰਚੇ ਹੋ, ਸੇਵਾ ਕਰ ਰਹੇ ਹੋ?
ਹਾਂਜੀ, ਤੇ ਵੀਰੇ ਜ਼ਿੰਦਗੀ 'ਚ ਬਹੁਤ ਬਦਲਾਅ ਆ ਗਿਆ ਜੀ। ਹਾਂਜੀ, ਤੇ ਹਰ ਵਾਰੀ ਆਈਦਾ ਐਤਵਾਰ ਦੇ ਐਤਵਾਰ। ਹਾਂਜੀ, ਤੇ ਜ਼ਿੰਦਗੀ ਬਦਲ ਗਈ ਅੱਗੇ ਨਾਲੋਂ।
ਕੀ ਕੀ ਬਦਲਾਅ ਆ ਗਿਆ ਜੀ?
ਬਦਲਾਅ ਯਾਨੀ ਕਿ ਪਹਿਲਾਂ ਤਾਂ ਚਲੋ ਗਲਤ ਬੰਨੇ ਮਨ ਲੱਗਦਾ ਸੀ ਤੇ ਹਾਂਜੀ ਹੁਣ ਵਾਹਵਾ ਸੇਵਾ ਕਰੀਦੀ ਜੀ ਐਤਵਾਰ ਦੇ ਐਤਵਾਰ ਤੇ ਮਨ ਟਿਕਿਆ ਵਾ ਗੁਰੂ ਘਰੇ। ਹਾਂਜੀ, ਤੇ ਹਰ
ਗਲਤ ਕੀ ਪਹਿਲਾਂ ਕੀ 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 ਜੀਵਨ ਸੀ, ਕਿਵੇਂ ਦੀਆਂ ਚੀਜ਼ਾਂ ਸੀ, ਕਿੱਦਾਂ ਦੀ ਜ਼ਿੰਦਗੀ ਸੀ?
ਪਹਿਲਾਂ ਜਿੱਦਾਂ ਐਵੇਂ ਗੇੜੀਆਂ ਤੇ ਫਿਰੇ ਜਾਣਾ, ਬਹੁਤ ਬਦਲਾਅ ਆ ਗਿਆ ਜੀ। ਹਾਂਜੀ, ਤੇ ਹੁਣ ਕਾਫੀ ਫਰਕ ਪੈ ਗਿਆ ਜ਼ਿੰਦਗੀ 'ਚ ਵੀ।
ਗੁਰਬਾਣੀ ਨਾਲ ਜੁੜਨ ਲੱਗ ਗਏ।
ਹਾਂਜੀ।
ਕੀ ਕਹਿਣਾ ਚਾਹੋਗੇ ਜਿਹੜੀ ਸੰਗਤ ਜੁੜੀ ਨਹੀਂ ਆ ਜਾਂ ਜਿਹੜੇ ਘਰ ਬੈਠੇ ਸੁਣ ਰਹੇ, ਕੀ ਕਹਿਣਾ ਚਾਹੋਗੇ?
ਬਸ ਇਹੋ ਕਹਿਣਾ ਚਾਹੁੰਦਾ, ਗੁਰੂ ਨਾਲ ਜੁੜੋ ਜੀ। ਹਾਂਜੀ, ਇਹੋ ਹੀ ਸਭ ਕੁਝ ਨਾਲ ਜਾਣਾ ਜੇ, ਹੋਰ ਕੋਈ ਨਹੀਂ, ਪੈਸਾ ਨਾਲ ਨਹੀਂ ਜਾਂਦਾ।
ਬਹੁਤ ਵੱਡੀ ਗੱਲ।
ਹਾਂਜੀ।
ਮਤਲਬ ਨਾਮ ਹੀ ਨਾਲ ਜਾਣਾ।
ਹਾਂਜੀ, ਨਾਮ ਹੀ ਨਾਲ ਜਾਣਾ ਜੀ, ਉੱਤੇ ਲੇਖਾ ਹੋਣਾ ਹੀ ਆ ਫਿਰ ਵੀ। ਹਾਂਜੀ।